ਪਿੱਛੋਂ ਆਇਆ ਮੈਨੂੰ ਕੀ ਪਤਾ।
ਪਿੱਛੋਂ ਪਾਕਿਸਤਾਨੋਂ ਆਇਆ।
ਯਾਰ ਖਤਰਿਆ ਤੂੰ ਲਾਇਆ, ਮੈਨੂੰ ਪਤਾ ਲੱਗਦਾ ਪੈਗ ਲਾਇਆ।
ਨਹੀਂ ਲਾਇਆ। ਆਓ ਵੇਖ ਗਏ ਰੱਸਾ ਲੈ ਕੇ।
ਲਓ ਜੀ, ਪਾਣੀ ਉਹ ਉੱਥੇ ਚਲ ਗਿਆ, ਕਾਫੀ ਪਿੱਛੇ ਚਲ ਗਿਆ ਅੱਗੇ ਨਾਲੋਂ।
ਗੋਸਲਾਂ ਚ ਵੜ ਗਿਆ ਜੇ।
ਉਦਣ ਪਿਛਲੀ ਵੀਡੀਓ 'ਚ ਤੁਸੀਂ ਵੇਖਿਆ ਪਾਣੀ ਇੱਥੋਂ ਤੱਕ ਸੀਗਾ ਤੇ ਅੱਜ ਤੇ ਪਾਣੀ ਸੁੱਕਣਾ ਕਾਫੀ ਪਿੱਛੇ ਚਲ ਗਿਆ, ਪਰ ਹਾਲਾਤ ਅਜੇ ਵੀ ਮਾੜੇ ਆ। ਚਾਰੇ ਪਾਸੇ ਪਾਣੀ ਪਾਣੀ ਆ ਹੜ੍ਹ ਦਾ।
ਚਲੋ,
ਆਹ ਦੇਖ ਸਕਦੇ ਹੋ ਤੁਸੀਂ ਵਿਊ ਹੜ੍ਹ ਦਾ। ਆਹ ਸਾਰੇ ਘਰ ਬਾਰ ਜਿਹੜੇ ਖਾਲੀ ਹੋ ਗਏ ਨੇ, ਇੱਥੇ ਕੋਈ ਨਹੀਂ ਰਹਿੰਦਾ ਹੁਣ। ਉਹ ਪਿੱਛੇ ਪਿੰਡ ਆ ਉਹ ਸਾਹਮਣੇ,
ਉਹ ਟਰੈਕਟਰ ਆਉਣ ਡਿਆ ਸਾਡੇ ਵਾਲਾ।
ਉਹ ਵੀ ਸਾਰਾ ਡੁੱਬਾ ਪਿਆ ਹੜ੍ਹ ਦੇ ਵਿੱਚ।
ਆਓ ਰਾਣੇ, ਟਰੈਕਟਰ ਸਾਡੇ ਵਾਲਾ ਆਉਣ ਡਿਆ।
ਸਾਰੇ ਠੀਕ ਠਾਕ ਹੋ? ਤੇ ਵਿਊ ਤੁਸੀਂ ਵੇਖਿਆ ਜੀ, ਬੜਾ ਪਿਆਰਾ ਵਿਊ ਆ। ਸਵੇਰ ਸਵੇਰ ਦਾ ਟਾਈਮ ਆ, ਚਾਰੇ ਪਾਸੇ ਹਰਿਆਲੀ ਆ ਤੇ ਆਹ ਦੇਖ ਸਕਦੇ ਹੋ ਬੱਦਲ ਹੀ ਬੱਦਲ ਹੋਏ ਆ। ਤਿੰਨ ਸੌ ਸੱਠ ਡਿਗਰੀ ਦਾ ਵਿਊ ਚੈੱਕ ਕਰੋ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤੇ ਹੁਣ ਵੈਸੇ ਬੱਦਲ ਪੈਣਾ ਨਹੀਂ ਚਾਹੀਦਾ ਬਾਰਿਸ਼, ਪਰ ਫਿਰ ਵੀ ਬੱਦਲ ਵਾਲਾ ਮੌਸਮ ਆ। ਉਮੀਦ ਕਰਦੇ ਹਾਂ ਕਿ ਧੁੱਪ ਲੱਗੇਗੀ ਜਲਦੀ। ਤੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਵੇਖੋ ਤੁਸੀਂ ਵਿਊ ਚੈੱਕ ਕਰੋ ਸਵੇਰ ਸਵੇਰ ਦਾ। ਆਪਣੇ ਨਾਲ ਆ ਗਿਆ ਵਾ ਰਾਣਾ, ਰਾਣੇ ਦਾ ਮੁੰਡਾ।
ਓਏ ਸਾਲਾ ਮੂੰਹ ਮਾਰਦਾ ਪਾਣੀ ਦਾ।
ਤੇ ਹੁਣ ਰਾਣਾ ਕਰਦੇ ਆ ਜੀ ਸ਼ਰਮ, ਕਿਉਂਕਿ ਮੂੰਹ ਨਹੀਂ ਧੋਤਾ। ਚੱਲ ਕੋਈ ਗੱਲ ਨਹੀਂ ਕਾਕਾ, ਠੀਕ ਆ?
ਦਵਾਣਾ ਦੇ ਬੰਦੇ।
ਚੀਜ਼ੀ ਲੈਣੀ ਆ? ਚਲੋ ਜੀ, ਇੰਨਾ ਕੀ ਬਹੁਤ ਆ, ਰਾਣਾ ਸੰਗਣ ਦੇ ਆ ਹਨਾ।
ਸੰਗ।
ਭਜਾ ਦੇ ਭਜਾ ਦੇ ਗੱਡੀ, ਵੇ ਜਾਂਦਾ। ਧੁੱਪ ਅੱਜ ਲੱਗੀ ਆ ਪੂਰੀ ਤੇ ਨਿਆਣੇ ਖੇਡਦੇ ਆ। ਉਰੇ ਆ। ਨਿਆਣੇ ਖੇਡਣ ਦੇ ਆ ਸਵੇਰੇ ਸਵੇਰੇ, ਧੁੱਪ ਲੱਗੀ ਆ ਪਰ ਇਹ ਨਹੀਂ ਬਹਿੰਦੇ ਧੁੱਪ 'ਚ। ਲਓ ਜੀ, ਰੇਸ ਲੱਗ ਗਈ ਆ, ਮੁੰਡਾ ਲੰਘ ਗਿਆ ਅੱਗੇ, ਉਹ ਡਿੱਗ ਗਿਆ ਈ ਓ। ਚੱਲ ਕੋਈ ਗੱਲ ਨਹੀਂ, ਡਿੱਗ ਡਿੱਗ ਕੇ ਸਵਾਰ ਹੋਈਦਾ ਕਾਕਾ। ਫੜ ਫੇਰ ਗੱਡੀ, ਚੱਕ ਰੇਸ, ਭਜਾ। ਹਾਂ, ਲਓ ਜੀ। ਹਾਂਜੀ, ਮੀਂਹ ਨੇ ਯਾਰ ਬਹੁਤ ਤੰਗ ਕੀਤਾ ਆ ਪੰਜਾਬ ਦੇ ਵਿੱਚ। ਅੱਗੇ ਹੜ੍ਹ ਆਏ ਨੇ ਤੇ ਮੀਂਹ ਅੱਜ ਫੇਰ ਸ਼ੁਰੂ ਹੋ ਗਿਆ। ਹਾਂਜੀ ਦੋਸਤੋ, ਵਿਊ ਚੈੱਕ ਕਰੋ ਮਾਰਨਿੰਗ ਦਾ। ਠੰਡੀ ਠੰਡੀ ਹਵਾ ਚੱਲਣ ਦੀ ਆ, ਚਾਰੇ ਪਾਸੇ ਬੱਦਲ ਹੋਏ ਆ, ਹਰਿਆਲੀ ਹਰਿਆਲੀ ਚਾਰੇ ਪਾਸੇ। ਉਹ ਸਾਹਮਣੇ ਪਿੰਡ ਆ ਜਾਂਦਾ ਜੀ।
ਇਹੋ ਜਿਹਾ ਨਜ਼ਾਰਾ ਸਿਰਫ ਪਿੰਡਾਂ 'ਚ ਲੱਭ ਸਕਦਾ, ਹੋਰ ਕਿਤੇ ਨਹੀਂ। ਲਓ ਜੀ, ਮੁੰਡੇ ਦਾ ਸਾਈਕਲ ਹੋ ਗਿਆ ਖਰਾਬ, ਕਰ ਲਿਆ ਠੀਕ ਕਾਕਾ? ਸਾਈਕਲ ਹੋ ਗਿਆ ਠੀਕ, ਚੱਲ ਭਜਾ ਹੁਣ।